ਸਕੂਲ ਆਫ ਐਮੀਨੈਂਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਪਿਆਂ ਦੀ ਵਰਕਸ਼ਾਪ ਦੋ ਦੇ ਤਹਿਤ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਹਲਕਾ ਇੰਚਾਰਜ ਰਮਨ ਬਹਿਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰ ਵਿਦਿਆਰਥੀਆਂ ਤੇ ਮਾਪਿਆਂ ਦੇ ਨਾਲ ਵਿਚਾਰ ਸਾਂਝੇ ਕੀਤੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਰਮਨ ਬਹਿਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਸੂਬੇ ਦੇ ਸਿੱਖਿਆ ਢਾਂਚੇ ਨੂੰ ਵਿਸ਼ਵ ਪੱਧਰੀ ਬਣਾਉਣ ਦੇ ਲਈ ਵਚਨਬੱਧ ਹੈ। ਸਕੂਲ ਆਫ ਐਮੀਨੈਂਸ ਵਰਗੇ ਉਪਰਾਲੇ ਬੱਚਿਆਂ ਦੇ ਸੁਨਹਿਰੇ ਭਵਿੱਖ ਦੀ ਨੀਂਹ ਰੱਖ ਰਹੇ ਨੇ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਅ- ਅਨਿਲ ਭੱਲਾ, ਪ੍ਰਿੰਸੀਪਲ, ਸਕੂਲ ਆਫ ਐਮੀਨੈਂਸ। ਅੱਜ ਵਿਭਾਗ ਦੀਆਂ ਹਦਾਇਤਾਂ ਅਨੁਸਾਰ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਮਾਪਿਆਂ ਦੀ ਵਰਕਸ਼ਾਪ ਹੈ, ਉਹਦਾ ਬੜੀ ਬਖੂਬੀ ਮੇਰੇ ਸਾਰੇ ਮਿਹਨਤੀ ਸਟਾਫ ਨੇ ਔਰ ਪੇਰੈਂਟਸ ਦੀ ਕਹਿ ਲਓ ਕੋਆਪਰੇਸ਼ਨ ਦੇ ਨਾਲ ਅਸੀਂ ਬੜਾ ਅੱਛਾ ਕੰਮ ਕੀਤਾ। ਔਰ ਸਪੈਸ਼ਲੀ ਬਹਿਲ ਸਾਹਿਬ ਦਾ ਬਹੁਤ ਬਹੁਤ thanks, ਉਹਨਾਂ ਦੇ ਨਾਲ ਜਿਹੜੀ ਟੀਮ ਆਈ ਆ, ਉਹਨਾਂ ਨੇ ਆਪਣਾ ਬੜਾ ਕੀਮਤੀ ਸਮਾਂ ਕੱਢ ਕੇ ਸਾਡੇ ਪੇਰੈਂਟਸ ਦੇ ਨਾਲ ਗੱਲਬਾਤਾਂ ਕੀਤੀਆਂ। ਮੈਂ ਤੇ ਇਹੀ ਚਾਹਾਂਗਾ ਕਹਿਣਾ ਕਿ ਹੁਣ ਪੇਪਰ ਆ ਰਹੇ ਆ ਤੇ ਪੇਰੈਂਟਸ ਨੇ ਨੂੰ ਅਸੀਂ ਇਹੀ ਮੋਟੀਵੇਟ ਕੀਤਾ ਵਾ ਕਿ ਬੱਚਿਆਂ ਦੇ ਜਿਹੜੇ ਸਟ੍ਰੈਸ ਲੈਵਲ ਆ, ਉਹਨੂੰ ਘੱਟ ਕੀਤਾ ਜਾਏ। ਜੇ ਕੋਈ ਬੱਚੇ ਕੋਲ ਗਲਤੀ ਹੋ ਜਾਂਦੀ ਹੈ, ਉਹਨੂੰ ਪਿਆਰ ਨਾਲ ਸਮਝਾਇਆ ਜਾਏ, ਉਹਨੂੰ ਕਿਸੇ ਤਰ੍ਹਾਂ ਦਾ ਜ਼ਲੀਲ ਨਾ ਕੀਤਾ ਜਾਏ, ਉਹਨੂੰ ਅ, ਮਤਲਬ ਮੋਟੀਵੇਟ ਕਰਕੇ ਇੱਕ ਅੱਛੇ ਤਰੀਕੇ ਦੇ ਨਾਲ ਉਹਨਾਂ ਦੀ ਐਜੂਕੇਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਉਣ। ਜਿੰਨੀ ਦੇਰ ਪੇਰੈਂਟਸ ਔਰ ਟੀਚਰਸ ਇਕੱਠੇ ਰਲ ਕੇ ਜਿਹੜਾ ਇਹ ਇਹ ਮਤਲਬ ਐਫਰਟਸ ਨਹੀਂ ਕਰਨਗੇ, ਉਨੀ ਦੇਰ ਉਹ ਫਰੂਟਫੁਲ ਰਿਜ਼ਲਟ ਓਨੇ ਨਹੀਂ ਮਿਲ ਸਕਦੇ। ਲੇਕਿਨ ਇੱਥੇ ਮੈਂ ਕਹਾਂਗਾ ਕਿ ਸਰਕਾਰ ਦਾ ਇਹ ਬੜਾ ਅੱਛਾ ਉਪਰਾਲਾ ਕਿ ਪੇਰੈਂਟਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਗਿਆ। ਇਹ ਪੇਰੈਂਟਸ ਵਰਕਸ਼ਾਪ ਪਿੱਛੇ ਜਿਹੇ ਵੀ ਇੱਕ ਕਰਵਾਈ ਸੀ, ਸਾਡੇ ਸਾਰੇ ਟੀਚਰਾਂ ਦੀ ਟ੍ਰੇਨਿੰਗ ਵੀ ਕਰਵਾਈ ਹੈ, ਮੇਰੀ ਵੀ ਕਰਵਾਈ ਹੈ, ਔਰ ਉਸੇ ਤੇ ਕੜੀ ਦੇ ਤਹਿਤ ਉਹ ਅਸੀਂ ਇਹ ਜਿਹੜਾ ਕੰਮ ਆਰਗੇਨਾਈਜ਼ ਕੀਤਾ। ਤੋ ਮੈਂ ਬੜਾ ਸੈਟੀਸਫਾਈਡ ਹਾਂ। ਜਿਹੜੇ ਪੇਰੈਂਟਸ ਨੇ, they are cooperative enough ਕਿ ਉਹ ਆ ਕੇ ਸਾਡੇ ਨਾਲ ਗੱਲਾਂ ਕਰਦੇ ਨੇ, ਆਪਣੇ ਬੱਚਿਆਂ ਦੀ ਪ੍ਰੋਬਲਮਸ ਡਿਸਕਸ ਕਰਦੇ ਨੇ। ਔਰ ਮੇਰਾ ਸਾਰਾ ਸਟਾਫ ਬੜਾ ਮਿਹਨਤੀ ਹੈ ਔਰ ਹਰ ਪ੍ਰੋਬਲਮ ਦਾ ਅਸੀਂ ਸਮਾਧਾਨ ਕਰਨੇ ਆ। ਇੱਥੇ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਬੱਚਾ ਸਾਡੇ ਕੋਲ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਨਵਾਂ ਆਏਗਾ, ਅਸੀਂ ਆਪਣੇ ਸਕੂਲ ਦੀਆਂ ਕਿੱਟਾਂ ਛਪਾਈਆਂ ਨੇ ਔਰ ਅ, ਬਣਵਾਈਆਂ ਨੇ, ਔਰ ਸਾਰਾ ਜਿਹੜਾ ਖਰਚਾ ਇਹਦਾ ਸਾਰਾ ਸਾਰਾ ਸਟਾਫ ਇਨਕਲੂਡਿੰਗ ਮਾਈਸੈਲਫ ਅਸੀਂ ਕਰ ਰਹੇ ਹਾਂ। ਔਰ ਜਿੰਨੀਆਂ ਵੀ ਕਾਪੀਆਂ ਚਾਰ ਚਾਰ ਛੇ ਛੇ ਜ਼ਰੂਰਤ ਹੋਏਗੀ, ਉਹ ਮੈਂ ਆਪਣੀ ਪਾਕਟ ਚੋਂ ਦਿਆਂਗਾ। ਜਿਹੜਾ ਵੀ ਬੱਚਾ ਨਾਲ ਲੈ ਕੇ ਆਏਗਾ ਇੱਕ ਬੱਚੇ ਨੂੰ, ਉਹਨੂੰ ਪੰਜਾਹ ਰੁਪਏ ਮੈਂ ਦਿਆਂਗਾ ਆਪਣੀ ਪਾਕਟ ਦੇ ਵਿੱਚੋਂ। ਇਹ ਇਹਦੇ ਨਾਲ ਥੋੜਾ ਜਿਹਾ ਫਰਕ ਪਏਗਾ ਗਿਣਤੀ ਦਾ ਵੀ। ਸਕੂਲ ਆਫ ਐਮੀਨੈਂਸ ਲਗਾਤਾਰ ਪ੍ਰਗਤੀ ਦੀ ਓਰ ਹੈ ਔਰ ਅਸੀਂ ਕਲੀਆਂ ਕੁਲੀਆਂ ਕਰਾਈਆਂ ਨੇ, ਕਿਸੇ ਕਿਸਮ ਦੀ ਹੁਣ ਕੋਈ ਸਮੱਸਿਆ ਨਹੀਂ। ਇਹ ਪੰਜਵੇਂ ਫੇਜ਼ ਦੇ ਵਿੱਚ ਸਰਕਾਰ ਵੱਲੋਂ ਇਹ ਰੱਖਿਆ ਗਿਆ ਵਾ ਸਕੂਲ। ਜਾ ਕੇ ਬਟਾਲੇ ਤੁਸੀਂ ਦੇਖੋ, ਛੇ ਮੰਜ਼ਿਲਾ ਬਿਲਡਿੰਗ ਬਣੀ ਆ। ਅਸੀਂ ਬਹਿਲ ਸਾਹਿਬ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਾਂਗੇ ਕਿ ਇਹ ਸਾਡਾ ਵੀ, ਬਹਿਲ ਸਾਹਿਬ ਨੇ ਵੀ ਕਿਹਾ ਕਿ ਮੈਨੂੰ ਲਿਖ ਕੇ ਦਿਓ ਤੁਸੀਂ, ਮੈਂ ਉੱਤੇ ਗੱਲ ਕਰਾਂਗਾ। ਤੇ ਅਸੀਂ ਇਹੋ ਹੀ ਚਾਹਾਂਗੇ ਸਰ ਕਿ ਛੇਤੀ ਤੋਂ ਛੇਤੀ ਸਾਡਾ ਕੰਮ ਸ਼ੁਰੂ ਕਰਵਾਇਆ ਜਾਏ ਤਾਂ ਕਿ ਜਿਹੜੇ ਹੋਰ ਜਿਹੜੀਆਂ ਵਰਲਡ ਕਲਾਸ ਜਿਹੜੀਆਂ ਬੈਨੀਫਿਟਸ ਨੇ, ਉਹ ਸਾਡੇ ਬੱਚਿਆਂ ਨੂੰ ਮਿਲਣ। ਧੰਨਵਾਦ।
ਮਾਨਯੋਗ ਮੁੱਖ ਮੰਤਰੀ ਜੀ ਦੀ ਯੋਗ ਅਗਵਾਈ ਥੱਲੇ ਸਮੁੱਚੇ ਪੰਜਾਬ ਦੇ ਵਿੱਚ ਮਾਪਿਆਂ ਦੀ ਵਰਕਸ਼ਾਪ ਜਿਹੜੀ ਆ, ਉਹ ਸਕੂਲਾਂ ਦੇ ਵਿੱਚ ਆਰਗੇਨਾਈਜ਼ ਕੀਤੀ ਗਈ ਆ ਔਰ ਉਹਦੇ ਤਹਿਤ ਅੱਜ ਸਕੂਲ ਆਫ ਐਮੀਨੈਂਸ, ਜਿਹਨੂੰ ਅਸੀਂ Government Senior Secondary School for Boys ਕਿਹਾ ਕਰਦੇ ਸੀ, ਅੱਜ ਉੱਥੇ ਅਸੀਂ ਇਕੱਠੇ ਹੋਏ ਆ। ਮੇਰੇ ਨਾਲ ਸਾਡੇ ਐਜੂਕੇਸ਼ਨ ਦੇ ਕੋਆਰਡੀਨੇਟਰ ਸ਼੍ਰੀ ਅਸ਼ਵਨੀ ਜੀ ਔਰ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬ ਮੁਲਤਾਨੀ ਜੀ, ਜੋਗਿੰਦਰ ਬੈਂਸ ਜੀ, ਨਿਸ਼ਾਨ ਸਿੰਘ ਜੀ, ਅੱਜ ਸਾਰੇ ਸਾਡੇ ਚੇਅਰਮੈਨ ਮੈਨੇਜਮੈਂਟ ਕਮੇਟੀ ਦੇ। ਸੋ ਮੇਨ ਮਕਸਦ ਇਹ ਸੀਗਾ ਵੀ ਜਿੱਥੇ ਅੱਜ ਸਕੂਲਾਂ ਦੇ ਵਿੱਚ ਇੱਕ ਵਧੀਆ ਮਾਹੌਲ ਬਣਿਆ, ਅੱਜ ਜਿੱਥੇ ਕਿਤੇ ਬੱਚੇ ਟਾਟਾਂ ਤੇ ਬੈਠਦੇ ਸੀ, ਅੱਜ ਖੂਬਸੂਰਤ ਫਰਨੀਚਰ, ਸਮਾਰਟ ਬੋਰਡ, ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ। ਉੱਥੇ ਬੱਚਿਆਂ ਦੀ ਐਕੈਡੈਮਿਕਸ ਨੂੰ ਬਖੂਬੀ ਦੇ ਨਾਲ ਟੀਚਰ ਸਾਹਿਬਾਨ ਦੇਖ ਰਹੇ ਨੇ, ਪਰ ਉਹਦੇ ਨਾਲ ਨਾਲ ਘਰਾਂ ਦੇ ਵਿੱਚ ਮਾਪਿਆਂ ਵੱਲੋਂ ਇੱਕ ਚੰਗਾ ਬੱਚਿਆਂ ਨੂੰ ਮਾਹੌਲ ਦੇਣ ਵਾਸਤੇ ਇਹ ਜਿਹੜੀ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਤਾਂ ਕਿ ਉਹਦੇ ਵਿੱਚ ਜਿਹੜੀਆਂ ਵੱਖਰੀਆਂ ਵੱਖਰੇ ਆਸਪੈਕਟਸ ਨੇ ਵੀ ਬੱਚਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਮਾਪਿਆਂ ਨੂੰ ਸਲੂਕ ਰੱਖਣਾ ਚਾਹੀਦਾ। ਹਮੇਸ਼ਾ ਬਹੁਤ ਗੱਲ ਆਪਣੀ ਗੁੱਸੇ ਨਾਲ ਨਹੀਂ ਮਨਾਉਣੀ ਚਾਹੀਦੀ, ਬੱਚਿਆਂ ਨੂੰ ਉਹਨਾਂ ਦਾ ਏਮ ਦੱਸਣਾ ਚਾਹੀਦਾ। ਜਿਹੜਾ ਸਾਡਾ ਅਮੀਰ ਵਿਰਸਾ, ਜਿੱਥੇ ਸਾਡੀਆਂ ਪੀਰਾਂ, ਪੈਗੰਬਰਾਂ, ਸੰਤਾਂ ਨੇ ਅਖਲਾਕੀ ਕਦਰਾਂ ਦੀ ਗੱਲ ਕੀਤੀ ਆ, ਉਹਨਾਂ ਨੂੰ, ਉਹਨਾਂ ਦੀਆਂ ਗਾਥਾਵਾਂ, ਉਹਨਾਂ ਦੀਆਂ ਜ਼ਿੰਦਗੀਆਂ, ਉਹਨਾਂ ਨੂੰ ਬੱਚਿਆਂ ਦੇ ਨਾਲ ਸਾਂਝੀਆਂ ਕਰਨਾ ਚਾਹੀਦਾ। ਨਸ਼ੇ ਦੇ ਵਿਰੁੱਧ ਬੱਚਿਆਂ ਨੂੰ ਸਮਝਾਉਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਇੱਕ ਘਰਾਂ ਦੇ ਵਿੱਚ ਜਿਸ ਵਕਤ ਮਾਹੌਲ ਬਣੂਗਾ, ਉਹਦੇ ਨਾਲ ਫਿਰ ਬੱਚੇ ਸਕੂਲ ਆ ਕੇ ਜ਼ਿਆਦਾ ਉਹਦਾ ਫਾਇਦਾ ਹੋ ਸਕੂਗਾ। ਔਰ ਮੈਂ ਤੇ ਹਮੇਸ਼ਾ ਸਮਝਦਾ ਕਿ ਤਿੰਨ ਅਸਰ ਹਰ ਬੱਚੇ ਦੇ ਉੱਪਰ ਹੁੰਦੇ ਨੇ, ਪਹਿਲਾ ਮਾਪਿਆਂ ਦਾ, ਦੂਜਾ ਅਧਿਆਪਕਾਂ ਦਾ ਤੇ ਤੀਜਾ ਸਾਡੇ ਐਨਵਾਇਰਮੈਂਟ ਦਾ। ਸੋ ਅੱਜ ਪੰਜਾਬ ਦੇ ਵਿੱਚ ਜਿੱਥੋਂ ਤੱਕ ਟੀਚਰਸ ਦੀ ਗੱਲ ਆ, ਅਧਿਆਪਕ ਦੀ ਗੱਲ ਆ, ਉਹ ਆਪਣਾ ਰੋਲ ਬਖੂਬੀ ਦੇ ਨਾਲ ਨਿਭਾ ਰਹੇ ਨੇ। ਅੱਜ ਘਰਾਂ ਦੇ ਵਿੱਚ ਬੱਚਿਆਂ ਨੂੰ ਹੋਰ ਜ਼ਿਆਦਾ ਮਾਪਿਆਂ ਨੂੰ ਸਾਂਭ ਸੰਭਾਲ ਦੀ ਲੋੜ ਆ। ਸੋ ਉਹਦੇ ਉਪਲਕਸ਼ ਦੇ ਵਿੱਚ ਵਰਕਸ਼ਾਪ ਜਿਹੜੀ ਆ ਆਰਗੇਨਾਈਜ਼ ਕੀਤੀ ਗਈ ਆ। ਸੋ ਮੈਂ ਸਮਝਦਾ ਕਿ ਮਾਪਿਆਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਸੋ ਆਪਾਂ ਮਿਲ ਕੇ ਪੰਜਾਬ ਦੇ ਵਿੱਚ ਜਿਹੜਾ ਇੱਕ ਭਗਵੰਤ ਮਾਨ ਜੀ ਦੀ ਸਰਕਾਰ ਔਰ ਮਨੀਸ਼ ਸਿਸੋਡੀਆ ਜੀ ਦੀ ਸੋਚ ਕਿ ਆਪਾਂ ਸਿੱਖਿਆ ਦਾ ਮਿਆਰ ਜਿਹੜਾ ਉਹ ਟੌਪ ਤੇ ਲੈ ਕੇ ਜਾਣਾ, ਅੱਜ ਉਹ ਸੁਪਨਾ ਜਿਹੜਾ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ। ਉਹਦੇ ਲਈ ਮੈਂ ਪ੍ਰਿੰਸੀਪਲ ਸਾਹਿਬ ਦਾ, ਟੀਚਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਜਿਹੜੀ ਕੜੀ ਮਿਹਨਤ ਦੇ ਨਾਲ ਇਸ ਇਸ ਮਾਹੌਲ ਨੂੰ ਕਾਮਯਾਬ ਕਰਨ ਲਈ ਸਹਾਈ ਹੋ ਰਹੇ ਨੇ। ਸੋ ਅੱਜ ਬਹੁਤ ਚੰਗਾ ਲੱਗਾ ਮਾਪਿਆਂ ਨੂੰ ਮਿਲ ਕੇ ਵੀ, ਉਹਨਾਂ ਨੇ ਵੀ ਆਪਣੇ ਤਜਰਬੇ, ਆਪਣੇ ਐਕਸਪੀਰੀਅੰਸ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੇ ਕੀਤੇ ਨੇ। ਸੋ ਪਰਮੇਸ਼ਵਰ ਕਿਰਪਾ ਕਰੇ, ਸਾਡੇ ਬੱਚੇ ਵਧਣ ਫੁੱਲਣ, ਤਗੜੇ ਹੋ ਕੇ ਸਮਾਜ ਦੇ ਵਿੱਚ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ। ਔਰ ਜਿਸ ਵਕਤ ਬੱਚੇ ਚੰਗੇ ਕਰਨਗੇ, ਮੈਂ ਸਮਝਦਾ ਵੀ ਮਾਪਿਆਂ ਲਈ ਇੱਕ ਬਹੁਤ ਵੱਡਾ ਕੈਪੀਟਲ ਔਰ ਅਸੈਟ ਜਿਹੜਾ ਉਹ ਬੱਚੇ ਬਣਦੇ ਨੇ। ਸੋ ਬਹੁਤ ਚੰਗਾ ਲੱਗਾ ਅੱਜ ਇੱਥੇ ਆ ਕੇ।
ਜੀ, ਅੱਜ ਅਸੀਂ ਜੋ ਸਿੱਖਿਆ ਕ੍ਰਾਂਤੀ ਤਹਿਤ ਮਾਪਿਆਂ ਦੀ ਵਰਕਸ਼ਾਪ ਨੰਬਰ ਦੋ ਦੇ ਵਿੱਚ ਅੱਜ ਦੂਸਰੀ ਵਰਕਸ਼ਾਪ ਦੇ ਵਿੱਚ ਅਸੀਂ ਬਹਿਲ ਸਾਹਿਬ ਦੇ ਧੰਨਵਾਦੀ ਹਾਂ ਕਿ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ ਇੱਕ ਸਕੂਲ ਬਾਰੇ ਕਿ ਇੱਕ ਸਾਲ ਪਹਿਲਾਂ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇਸ ਸਕੂਲ ਦੀ ਡਿਵੈਲਪਮੈਂਟ ਵਾਸਤੇ ਜੋ ਵਿਸ਼ੇਸ਼ ਪ੍ਰੋਜੈਕਟ ਲਿਆਂਦੇ ਜਾਣਗੇ। ਸੋ ਪਹਿਲਾਂ ਇੱਕ ਚਾਲੀ ਲੱਖ ਦਾ ਪ੍ਰੋਜੈਕਟ ਜਿਹੜਾ ਸਕੂਲ ਆਫ ਹੈਪੀਨੈਸ ਦਾ ਆਇਆ, ਇਸੇ ਲਗਾਤਾਰ ਲਗਾਤਾਰਤਾ ਦੇ ਵਿੱਚ ਇੱਕ ਸੱਤ ਲੱਖ ਇਕਵੰਜਾ ਹਜ਼ਾਰ ਦਾ ਕਮਰਾ ਤੇ ਇਸ ਤੋਂ ਇਲਾਵਾ ਉਨਾਸੀ ਲੱਖ ਰੁਪਏ ਦਾ ਦੂਸਰਾ ਸਕੂਲ ਆਫ ਹੈਪੀਨੈਸ ਪ੍ਰੋਜੈਕਟ ਜਿਹੜਾ ਵਾ ਉਹ ਆਇਆ। ਲਗਭਗ ਚਾਲੀ ਲੱਖ ਰੁਪਈਆ ਜਿਹੜਾ ਪਹਿਲਾਂ ਸੀ ਉਹ ਕੰਪਲੀਟ ਹੋ ਚੁੱਕਾ, ਸੱਠ ਲੱਖ ਦੇ ਲਗਭਗ ਅਮਾਉਂਟ ਜਿਹੜੀ ਆ ਉਹ ਖਰਚ ਹੋ ਚੁੱਕੀ ਆ। ਤੇ ਇਸੇ ਲੜੀ ਤਹਿਤ ਅੱਗੇ ਜੋ ਗ੍ਰਾਂਟ ਜਿਉਂ-ਜਿਉਂ ਆਈ ਜਾ ਰਹੀ ਆ ਤੇ ਦੂਸਰਾ ਪ੍ਰੋਜੈਕਟ ਜਿਹੜਾ ਵਾ ਉਹ ਪ੍ਰੋਗਰੈਸ ਦੇ ਵਿੱਚ ਆ, ਉਸ ਦਾ ਕੰਮ ਚੱਲ ਰਿਹਾ। ਉਮੀਦ ਆ ਕਿ ਇੱਕ ਸਾਲ ਦੇ ਵਿੱਚ ਵਿੱਚ ਇਹ ਪ੍ਰੋਜੈਕਟ ਪੂਰੀ ਤਰ੍ਹਾਂ ਜਿਹੜਾ ਸਾਰਾ ਮੁਕੰਮਲ ਹੋ ਜਾਏਗਾ। ਸੋ ਅਸੀਂ ਬਹਿਲ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ।